ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਜੀ Punjabi Paris To YouTube channel ਦੇ ਉੱਪਰ। ਮੇਰਾ ਨਾਮ YADWINDER Singh Brar. ਮਾਫੀ ਚਾਹੁੰਦਾ ਜੀ, ਵੀਡੀਓ ਦੇਰੀ ਨਾਲ ਆਈ ਆ। ਉਹਦਾ ਰੀਜ਼ਨ ਇਹ ਸੀਗਾ ਜੀ, ਕੁਛ ਤਾਂ ਮੈਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਸੀਗਾ। ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀਗੇ ਮੇਰੇ ਫੇਸਬੁੱਕ ਪੇਜ ਦੇ ਉੱਪਰ ਵੀ ਤੇ ਮੈਨੂੰ ਪਰਸਨਲ ਵੀ ਮੇਰੇ ਨੰਬਰ ਦੇ ਉੱਪਰ ਕਿ ਭਾਜੀ ਵੀਡੀਓ ਕਾਹਤੋਂ ਨਹੀਂ ਪਾ ਰਹੇ, ਕੀ ਪ੍ਰੋਬਲਮ ਆ ਰਹੀ ਆ। ਸੋ ਭਰਾਵੋ, ਹੁਣ ਮੈਂ ਆ ਗਿਆ ਆ ਤੇ ਹੁਣ ਕੰਟੀਨਿਊ ਵੀਡੀਓ ਤੁਹਾਨੂੰ ਜਿਹੜੀਆਂ ਮਿਲਦੀਆਂ ਰਹਿਣਗੀਆਂ। ਤੇ ਆਪਣਾ ਜਿਹੜਾ ਕਿ ਅੱਜ ਮੇਨ ਟੌਪਿਕ ਇਹੀ ਹੈ ਵੀਡੀਓ ਦਾ ਕਿ ਆਪਾਂ ਇੱਕ ਐਪਲੀਕੇਸ਼ਨ ਤਿਆਰ ਕੀਤੀ ਹੈ ਜਿਹਦਾ ਨਾਮ ਕਿ Punjabi Paris To ਆ। ਇਹ ਐਂਡਰਾਇਡ ਫੋਨਾਂ ਵਾਸਤੇ ਜਿਹੜੀ ਐਪਲੀਕੇਸ਼ਨ ਹੈ ਕਿ ਤਿਆਰ ਕੀਤੀ ਗਈ ਹੈ ਤੇ ਸਾਰੇ ਵੀਰ ਇਹਨੂੰ ਡਾਊਨਲੋਡ ਜ਼ਰੂਰ ਕਰਨ। ਲਾਸਟ ਦੇ ਵਿੱਚ ਮੈਂ ਦੱਸੂੰਗਾ ਵੀ ਇਹਨੂੰ ਕਿੱਦਾਂ ਕਿੱਦਾਂ, ਜਿਹੜੇ ਵੀਰਾਂ ਨੂੰ ਨਹੀਂ ਪਤਾ ਵੀ ਕਿੱਦਾਂ ਡਾਊਨਲੋਡ ਕਰਨੀ ਆ, ਲਾਸਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਸਮਝਾਉਂਗਾ ਵੀ ਕਿੱਦਾਂ ਜਿਹੜੀ ਇਹ ਐਪਲੀਕੇਸ਼ਨ ਵਰਕ ਕਰਦੀ ਹੈ, ਕਿੱਦਾਂ ਇਹਨੂੰ ਤੁਸੀਂ ਡਾਊਨਲੋਡ ਕਰਨਾ, ਕੀ ਕੀ ਕਰਨਾ ਹੈ। ਇਸ ਐਪਲੀਕੇਸ਼ਨ ਦੇ ਬੈਨੀਫਿਟ ਕੀ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ। ਇਸ ਐਪਲੀਕੇਸ਼ਨ ਦੇ ਬੈਨੀਫਿਟ ਇਹ ਹੈ ਕਿ ਤੁਹਾਨੂੰ ਯੂਰਪ ਦੀ ਸਾਰੀ ਜਾਣਕਾਰੀ ਇਸ ਐਪਲੀਕੇਸ਼ਨ ਦੇ ਵਿੱਚ ਮਿਲਦੀ ਰਹੂਗੀ, ਕਿਹੜੀ ਕੰਟਰੀ 'ਚ ਪੇਪਰ ਖੁੱਲ੍ਹੇ, ਕਿਹੜੀ ਕੰਟਰੀ 'ਚ ਖੁੱਲ੍ਹਣ ਵਾਲੇ ਆ, ਕਿਹੜੀ ਕੰਟਰੀ ਜਿਹੜੇ ਪੇਪਰ ਖੁੱਲ੍ਹੇ ਉਹਨਾਂ ਦਾ ਕੀ ਪ੍ਰਾਈਸ ਚੱਲਦਾ ਪਿਆ ਆ ਤੇ ਕਿੱਦਾਂ ਜਿਹੜੇ ਅਸੀਂ ਪੇਪਰ ਭਰਨੇ ਆ। ਤੁਹਾਨੂੰ ਇਸੇ ਹੀ ਐਪਲੀਕੇਸ਼ਨ ਦੇ ਵਿੱਚ ਆਨਲਾਈਨ ਫਾਰਮ ਵੀ ਅਵੇਲੇਬਲ ਕਰਵਾਏ ਜਾਣਗੇ ਵੀ ਇਸ ਕੰਟਰੀ ਦੇ ਵਿੱਚ ਖੇਤੀਬਾੜੀ ਵਾਲੇ ਪੇਪਰ ਖੁੱਲ੍ਹਣੇ, ਇਸ ਕੰਪਨੀ ਦੇ ਥਰੂ ਤੁਸੀਂ ਜਿਹੜਾ ਆਨਲਾਈਨ ਬਿਨਾਂ ਕਿਸੇ ਖਰਚੇ ਤੋਂ ਤੁਸੀਂ ਜਿਹੜਾ ਫਾਰਮ ਭਰ ਸਕਦੇ ਹੋ ਤੇ ਉਹਨਾਂ ਨੂੰ ਪਹੁੰਚਦਾ ਹੋ ਜਾਊਗਾ ਇਸ ਐਪਲੀਕੇਸ਼ਨ ਦੇ ਥਰੂ ਹੀ। ਤੇ ਬਾਕੀ ਹੋਰ ਵੀ ਪ੍ਰੋਜੈਕਟ ਇਸ ਐਪਲੀਕੇਸ਼ਨ ਦੇ ਥਰੂ ਆ ਰਹੇ ਆ, ਕਿਉਂਕਿ ਇਹ ਐਪਲੀਕੇਸ਼ਨ ਸਿਰਫ ਇੱਕ ਪੰਜਾਬੀ ਭਰਾਵਾਂ ਦੀ ਹੈਲਪ ਵਾਸਤੇ ਬਣਾਈ ਗਈ ਆ। ਇਹਦਾ ਜਿਹੜਾ ਮੇਨ ਪਰਪਸ ਆਪਣਾ ਬਣਾਉਣ ਦਾ ਉਹ ਇਹ ਹੈ ਵੀ ਜਿਹੜੀ ਇੰਡੀਆ ਦੇ ਵਿੱਚ ਹੁਣ ਬਹੁਤ ਸਾਰੀਆਂ ਕੰਪਲੇਂਟਾਂ ਆਉਂਦੀਆਂ ਸੀਗੀਆਂ ਸਾਨੂੰ ਕਿ ਭਾਜੀ ਫਲਾਣੇ ਏਜੰਟ ਨੇ ਸਾਡੇ ਇੰਨੇ ਪੈਸੇ ਮਾਰ ਲਏ, ਫਲਾਣੇ ਦਫ਼ਤਰਾਂ ਨੇ ਸਾਡੇ ਇੰਨੇ ਪੈਸੇ ਮਾਰ ਲਏ, ਕੋਈ ਹੱਲ ਕਰੋ। ਹੁਣ ਮੈਂ ਵੀ ਕੀ ਕਰ ਸਕਦਾ ਸੀਗਾ ਇਹਦੇ ਵਿੱਚ? ਤੇ ਮੇਰੇ ਨਾਲ ਇਸੇ ਟਾਈਮ ਦੇ ਵਿੱਚ ਚੱਲਦੇ ਹੀ ਥੋੜ੍ਹੇ ਦਿਨ ਪਹਿਲਾਂ, ਯਾਨੀ ਕਿ 20-25 ਦਿਨ ਪਹਿਲਾਂ, ਇੱਕ ਇੰਡੀਆ ਤੋਂ, ਪੰਜਾਬ ਤੋਂ, ਚੰਡੀਗੜ੍ਹ ਤੋਂ ਇੱਕ NGO ਕੰਮ ਕਰਦੀ ਹੈ ਤੇ ਉਹਨਾਂ ਨੇ ਮੇਰੇ ਨਾਲ ਕਨੈਕਟ ਕੀਤਾ ਕਿ ਅਸੀਂ ਭਾਜੀ ਜਿਨ੍ਹਾਂ ਦੇ ਵੀ ਪੈਸੇ ਫਸੇ ਵੀ ਅਸੀਂ ਉਹਨਾਂ ਦੇ ਪੈਸੇ ਦਵਾਉਂਦੇ ਹਾਂ, ਤੁਸੀਂ ਸਾਡਾ ਸਾਥ ਦਿਓ, ਅਸੀਂ ਹਰ ਇੱਕ ਦੇ ਪੈਸੇ ਜਿਹੜੇ ਆ ਕਢਵਾ ਕੇ ਦੇਵਾਂਗੇ। ਇਸ ਐਪਲੀਕੇਸ਼ਨ ਦੇ ਵਿੱਚ ਤੁਸੀਂ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਲੈਣਾ, ਪਲੇ ਸਟੋਰ ਦੇ ਵਿੱਚ ਤੁਹਾਨੂੰ ਮਿਲੂਗੀ ਐਂਡਰਾਇਡ ਫੋਨਾਂ ਦੇ ਵਿੱਚ, ਆਈਫੋਨ ਦੇ ਵਿੱਚ ਹਜੇ ਅਵੇਲੇਬਲ ਨਹੀਂ ਹੈਗੀ ਇਹ, ਆਉਣ ਵਾਲੇ ਟਾਈਮ ਦੇ ਵਿੱਚ ਹੋ ਜੂਗੀ, ਕਿਉਂਕਿ ਆਪਣੇ ਕੋਲ ਜਿੰਨਾ ਕੁ ਪੈਸੇ ਸੀਗੇ ਆਪਾਂ ਇਸ ਐਪਲੀਕੇਸ਼ਨ ਤੇ ਇਨਵੈਸਟ ਕਰਤੇ ਆ। ਹੁਣ ਤੁਸੀਂ ਪਿਆਰ ਦੇਣਾ ਇਸ ਨੂੰ ਡਾਊਨਲੋਡ ਕਰਕੇ ਆਪਣੇ ਯਾਰਾਂ ਦੋਸਤਾਂ ਤੋਂ ਕਰਵਾ ਕੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹ ਐਪਲੀਕੇਸ਼ਨ ਫ੍ਰੀ ਆ। ਤੇ ਮੈਂ ਮਾਫੀ ਚਾਹਾਂਗਾ ਜੇਕਰ ਕੋਈ ਵੀਰ, ਜੇ ਮੈਂ ਕੱਲ੍ਹ ਨੂੰ 6 ਮਹੀਨਿਆਂ ਨੂੰ ਇਸ ਦੇ ਪੈਸੇ ਰੱਖਦਾ ਜਾਂ 100 ਰੁਪਈਆ ਜਾਂ 200 ਰੁਪਈਆ, ਤਾਂ ਕੋਈ ਵੀ ਮੇਰਾ ਵੀਰ ਗੁੱਸਾ ਨਾ ਕਰੇ। ਹੁਣ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਡਾਊਨਲੋਡ ਕਰਕੇ ਰੱਖਣੀ ਹੈ ਤੁਸੀਂ ਰੱਖ ਸਕਦੇ ਹੋ। 3 MB ਦੀ ਇਹ ਐਪਲੀਕੇਸ਼ਨ ਆ, ਕੋਈ ਇਹਦਾ ਤੁਹਾਡੇ ਫੋਨ ਦੇ ਉੱਪਰ ਇਫੈਕਟ ਨਹੀਂ ਪੈਣਾ, ਕੋਈ ਲੋਡ ਨਹੀਂ ਹੈਗਾ, ਬਿਲਕੁਲ ਈਜ਼ੀ ਤੇ ਸਿੰਪਲ ਜਿਹੜੀ ਆ ਇਹ ਐਪਲੀਕੇਸ਼ਨ ਆ। ਤੇ ਇਹਦੇ ਵਿੱਚ ਹੀ ਤੁਹਾਨੂੰ ਕੰਪਲੇਂਟ ਬਾਕਸ ਮਿਲੂਗਾ। ਕੰਪਲੇਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਨਾਮ, ਟੈਲੀਫੋਨ ਨੰਬਰ, ਜਿਹਦੇ ਨਾਲ ਤੁਹਾਡੀ ਯਾਨੀ ਕਿ ਠੱਗੀ, ਤੁਹਾਡੇ ਨਾਲ ਉਹਨਾਂ ਨੇ ਠੱਗੀ ਮਾਰੀ ਹੈ ਜਾਂ ਤੁਸੀਂ ਉਹਨੇ ਠੱਗੀ ਦਾ ਸ਼ਿਕਾਰ ਹੋਏ, ਜਿੱਦਾਂ ਵੀ ਤੁਸੀਂ ਉਹਨਾਂ ਦੇ ਝਾਂਸੇ ਦੇ ਵਿੱਚ ਆਏ ਹੋ, ਤੁਸੀਂ ਸਾਰੀ ਕੰਪਲੇਂਟ ਲਿਖ ਕੇ ਸੈਂਡ ਅਸ ਕਰ ਦੇਣੀ ਹੈ। ਉਹ ਜਿਹੜੀ ਕੰਪਲੇਂਟ ਆ ਉਹ ਡਾਇਰੈਕਟ NGO ਨੂੰ ਚੱਲ ਜੂਗੀ, ਕਿਉਂਕਿ ਉਹ ਵੀ ਐਪਲੀਕੇਸ਼ਨ ਦੇ ਵਿੱਚ ਕਨੈਕਟ ਆ ਉਹਨਾਂ ਕੋਲ ਵੀ, ਤੇ ਉਹ ਤੁਹਾਨੂੰ ਆਪੇ 48 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਕਾਲ ਕਰਨਗੇ, ਤੁਹਾਡੀ ਪ੍ਰੋਬਲਮ ਸੁਣਨਗੇ। ਜਿਹਨੂੰ ਲੱਗਿਆ ਵੀ ਹਾਂ ਅਸੀਂ ਪੈਸੇ ਕਢਵਾ ਸਕਦੇ ਹਾਂ, ਇਹਨਾਂ ਨਾਲ ਸਾਡਾ ਲਿੰਕ ਹੈਗਾ ਜਾਂ ਫਲਾਨੇ ਫਲਾਨੇ ਬੰਦੇ ਦਾ ਲਿੰਕ ਹੈਗਾ ਆ, ਤਾਂ ਤੁਹਾਨੂੰ ਉਹ ਸੱਦਣਗੇ ਆਪਣੇ ਦਫ਼ਤਰ ਦੇ ਵਿੱਚ, ਤੁਹਾਨੂੰ ਉਹ ਨਾਲ ਲਿਜਾ ਕੇ ਬਿਨਾਂ ਕਿਸੇ ਸਵਾਰਥ ਦੇ ਤੁਹਾਡੀ ਜਿਹੜੀ ਆ ਉਹ ਹੈਲਪ ਕਰਨਗੇ। ਅਤੇ ਸੈਕਿੰਡ ਦੇ ਵਿੱਚ ਸੈਕਿੰਡ ਆਪਸ਼ਨ ਇਹ ਆ ਗਈ ਜੀ, ਤੁਹਾਨੂੰ ਇਹਦੇ ਵਿੱਚ ਜਿਹੜੇ ਫਰਾਂਸ ਦੇ ਵਿੱਚ ਜਿਹੜਾ ਕੋਈ ਵੀਰ ਕੋਈ ਇਨਫੋਰਮੇਸ਼ਨ ਚਾਹੀਦੀ ਉਹ ਵੀ ਇਹਦੇ ਵਿੱਚ ਮਿਲੂਗੀ, ਇਟਲੀ ਦੀ ਕੋਈ ਇਨਫੋਰਮੇਸ਼ਨ ਚਾਹੀਦੀ ਉਹ ਵੀ ਇਹਦੇ ਵਿੱਚ ਮਿਲੂਗੀ। ਇਹਦੇ ਵਿੱਚ ਇੱਕ ਆਪਾਂ ਇਟਲੀ ਦਾ ਚੈਨਲ ਆਪਣੇ ਮੇਰੇ ਵੱਡੇ ਵੀਰ ਦਾ, ਜਿਹਦਾ ਨਾਂ ਕੁਲਬੀਰ ਸਿੰਘ ਹੈ, ਸ਼ਾਇਦ ਤੁਸੀਂ ਬਹੁਤ ਵੀਰ ਜਾਣਦੇ ਹੋਵੋਗੇ, ਏਤਾ ਪੰਜਾਬੀ YouTube channel ਆ, ਉਹਦਾ ਲਿੰਕ ਵੀ ਪਾਇਆ ਵਾ। ਇਟਲੀ ਦੀ ਸਭ ਤੋਂ ਸੱਚੀ ਖਬਰ, ਜਿਹੜਾ ਕਿ ਇੱਕੋ ਇੱਕ ਚੈਨਲ ਆ ਇਟਲੀ ਦੇ ਵਿੱਚ ਜਿਹੜਾ ਕਿ ਸੱਚੀ ਖਬਰ ਅਪਲੋਡ ਕਰਦੇ ਆ। ਉਹ ਵੀਰ ਆਪਣਾ ਬਹੁਤ ਟਾਈਮ ਤੋਂ ਯਾਨੀ ਕਿ ਉਹ ਚੈਨਲ ਦੇ ਚਲਾ ਰਿਹਾ, ਬਹੁਤ ਸਾਰੇ ਵੀਰ ਜਾਣਦੇ ਹੋਣਗੇ। ਜਿਨ੍ਹਾਂ ਨੇ ਕੋਈ ਵੀਰ ਪੈਰਿਸ ਦੇ ਵਿੱਚ ਰਹਿ ਰਿਹਾ ਹੈ, ਇਟਾਲੀਅਨ ਦੇ ਇਟਲੀ ਦੇ ਪੇਪਰ ਨੇ, ਉਹ ਲਾਇਸੈਂਸ ਕਰਨਾ ਚਾਹੁੰਦੇ ਨੇ, ਤਾਂ ਉਹ ਵੀਰ ਨਾਲ ਕਨੈਕਟ ਕਰ ਸਕਦੇ ਨੇ। ਇੱਥੇ ਬੈਠੇ ਬੈਠੇ ਵੀ ਉਹ ਲਾਇਸੈਂਸ ਕਰ ਸਕਦੇ ਨੇ ਪੰਜਾਬੀ ਲੈਂਗੁਏਜ ਦੇ ਵਿੱਚ ਇਟਲੀ ਦਾ ਲਾਇਸੈਂਸ। ਤੁਸੀਂ ਇਟਾਲੀਅਨ ਸਿੱਖਣੀ ਚਾਹੁੰਦੇ ਹੋ ਤਾਂ ਉਸ ਵੀਰ ਨਾਲ ਤੁਸੀਂ YouTube channel ਦੇਖ ਸਕਦੇ ਹੋ, ਤੁਹਾਨੂੰ ਇਸੇ ਐਪਲੀਕੇਸ਼ਨ ਦੇ ਜ਼ਰੀਏ ਤੁਹਾਨੂੰ ਉਹਦੇ ਵਿੱਚ ਤੁਸੀਂ ਐਂਟਰ ਹੋ ਸਕਦੇ ਹੋ ਚੈਨਲ ਦੇ ਵਿੱਚ, ਅਤੇ ਤੁਹਾਨੂੰ ਹੋਰ ਵੀ ਜਾਣਕਾਰੀ ਇਟਲੀ ਦੀ ਮਿਲਦੀ ਰਹੂਗੀ। ਫਰਾਂਸ ਦੀ ਜਾਣਕਾਰੀ ਤੁਹਾਨੂੰ ਆਪਣੇ Punjabi Paris To channel ਦੇ ਉੱਪਰ ਮਿਲਦੀ ਰਹਿਣੀ, ਯੂਰਪ ਦੀ ਜੋ ਵੀ ਅਪਡੇਟ ਆਊਗੀ। ਇੱਕ ਇਹਦੇ ਵਿੱਚ ਫੀਚਰ ਹੈਗਾ ਜੀ ਖਬਰਾਂ ਵਾਲਾ, ਨਿਊਜ਼ ਵਾਲਾ, ਜੇਕਰ ਤੁਸੀਂ ਨਿਊਜ਼ ਪੜ੍ਹਨ ਦੇ ਸ਼ੌਕੀਨ ਹੋ ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਇੱਕ ਇਹਦੇ ਵਿੱਚ ਆਪਸ਼ਨ ਹੈਗਾ ਜੀ ਫਰਾਂਸ ਦੀ ਆਰਮੀ ਵਾਲੀ। ਫਰਾਂਸ ਦੀ ਆਰਮੀ ਦੇ ਉੱਪਰ ਮੈਂ ਇੱਕ ਪ੍ਰੋਪਰ ਵੀਡੀਓ ਬਣਾਉਂਗਾ ਇੱਕ ਦੋ ਦਿਨਾਂ ਦੇ ਵਿੱਚ, ਉਹਦੇ ਵਿੱਚ ਮੈਂ ਤੁਹਾਨੂੰ ਸਾਰੀ ਡਿਟੇਲ ਦੇਵਾਂਗਾ ਤੁਸੀਂ ਕਿੱਦਾਂ ਐਪਲੀਕੇਸ਼ਨ ਦੇ ਜ਼ਰੀਏ। ਐਪਲੀਕੇਸ਼ਨ ਦੇ ਵਿੱਚ ਮੈਂ ਲਿੰਕ ਪਾਤਾ ਉਹਨਾਂ ਦੀ ਵੈਬਸਾਈਟ ਦਾ, ਜੇਕਰ ਤੁਹਾਨੂੰ ਇੰਗਲਿਸ਼ ਆਉਂਦੀ ਹੈ ਤੁਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ, ਤੁਸੀਂ ਉਹ ਜਿਹੜਾ ਆ ਵੈਬਸਾਈਟ 'ਤੇ ਜਾ ਕੇ ਸਾਰੀ ਡਿਟੇਲ ਪੜ੍ਹ ਸਕਦੇ ਹੋ। ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਇਹਨੂੰ ਕੌਣ-ਕੌਣ ਜੁਆਇਨ ਕਰ ਸਕਦਾ, ਕਿੰਨੀ ਉਮਰ ਚਾਹੀਦੀ ਹੈ, ਕਿੰਨੀ ਤਨਖਾਹ ਆ, ਉਹ ਡਿਟੇਲ ਦੇ ਵਿੱਚ ਵੀਡੀਓ ਆਉਣ ਵਾਲੇ ਟਾਈਮ ਦੇ ਵਿੱਚ ਆ ਜਾਊਗੀ, 2-4 ਦਿਨਾਂ 'ਚ ਮੈਂ ਕੋਸ਼ਿਸ਼ ਕਰੂੰਗਾ। ਤੇ ਤੁਸੀਂ ਸਾਰੀ ਡਿਟੇਲ ਪੜ੍ਹਨ ਦੇ ਜਿਹੜੇ ਚਾਹਵਾਨ ਆ ਵੀਰ ਉਹ ਪੜ੍ਹ ਸਕਦੇ ਨੇ ਐਪਲੀਕੇਸ਼ਨ ਨੂੰ। ਤੇ ਐਪਲੀਕੇਸ਼ਨ ਹੁਣ ਮੈਂ ਤੁਹਾਨੂੰ ਦੱਸਦਾ ਜੀ ਇਹਨੂੰ ਕਿੱਦਾਂ ਡਾਊਨਲੋਡ ਕਰਨਾ ਹੈ। ਹੁਣ ਤੁਸੀਂ ਦੇਖੋ ਅਗਲੀ ਵੀਡੀਓ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇਕਰ ਤੁਸੀਂ ਨਵੇਂ ਆਏ ਹੋ ਚੈਨਲ ਦੇ ਉੱਪਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਐਪਲੀਕੇਸ਼ਨ ਤੁਸੀਂ ਹਰ ਇੱਕ ਆਪਣੇ ਯਾਰ ਦੋਸਤ ਤੋਂ ਡਾਊਨਲੋਡ ਜ਼ਰੂਰ ਕਰਵਾਓ, ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ, ਸਾਡੀ ਐਪਲੀਕੇਸ਼ਨ ਸਕਸੈਸਫੁਲ ਕਰੋ। ਆਪਾਂ ਆਉਣ ਵਾਲੇ ਟਾਈਮ ਦੇ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਜਿਹੜੇ ਪ੍ਰੋਜੈਕਟ ਆਪਾਂ ਲੈ ਕੇ ਆ ਰਹੇ ਹਾਂ। ਤੇ ਐਪਲੀਕੇਸ਼ਨ ਜਿਹੜਾ ਵੀ ਵੀਰ ਡਾਊਨਲੋਡ ਕਰੂਗਾ, ਓਪਨ ਕਰਨ ਤੋਂ ਪਹਿਲਾਂ ਇਹਨੂੰ 5 ਸਟਾਰ ਤੁਸੀਂ ਜ਼ਰੂਰ ਦੇ ਕੇ ਇੱਕ ਕਮੈਂਟ ਜ਼ਰੂਰ ਕਰ ਦੇਣਾ ਆ ਐਪਲੀਕੇਸ਼ਨ ਦੀ ਰੇਟਿੰਗ ਵਾਸਤੇ, ਕਿਉਂ ਜਿਹੜੀ ਪੰਜਾਬੀ ਕਮਿਊਨਿਟੀ ਆਪਣੀ ਉਹੀ ਆਪਣੇ ਤੁਹਾਡੇ ਭਰਾਵਾਂ ਦਾ।
ਹਾਂਜੀ, ਹੁਣ ਤੁਹਾਨੂੰ ਦੱਸਾਂਗੇ ਕਿੱਦਾਂ ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਐਂਡਰੋਇਡ ਫੋਨ ਦੇ ਵਿੱਚ, ਐਂਡਰੋਇਡ ਫੋਨ ਕਹਿਣ ਦਾ ਮਤਲਬ ਕਿ ਤੁਹਾਡੇ ਕੋਲ ਸੈਮਸੰਗ ਦਾ ਜਾਂ ਸ਼ਾਓਮੀ ਦਾ ਜਾਂ ਓਪੋ ਦਾ, ਵੀਵੋ ਦਾ, ਇੱਦਾਂ ਦੇ ਫੋਨ ਨੇ। ਆਈਫੋਨ ਦੇ ਵਾਸਤੇ ਇਹ ਐਪਲੀਕੇਸ਼ਨ ਨਹੀਂ ਹੈਗੀ, ਆਈਫੋਨ ਦੇ ਵਾਸਤੇ ਆ ਰਹੀ। ਤੁਸੀਂ ਸਭ ਤੋਂ ਪਹਿਲਾਂ ਪਲੇ ਸਟੋਰ ਖੋਲ੍ਹਣਾ, ਪਲੇ ਸਟੋਰ ਦੇ ਵਿੱਚ ਤੁਸੀਂ ਸਰਚ ਕਰਨਾ ਸੇਮ ਆਪਣੇ YouTube channel ਵਾਲਾ ਨਾਮ Punjabi Paris To। ਆਹ ਲਓ ਜੀ, ਸਰਚ ਹੋ ਗਿਆ। ਸਭ ਤੋਂ ਉੱਪਰ ਆਪਣੀ ਐਪਲੀਕੇਸ਼ਨ ਆ ਗਈ, ਆਪਣੇ ਪੇਜ ਦਾ, YouTube channel ਦਾ ਲੋਗੋ ਆ ਗਿਆ ਜੀ। ਇਹਨੂੰ ਆਪਾਂ ਹੁਣ ਇੰਸਟਾਲ ਕਰਾਂਗੇ। ਆਹ ਲਓ, ਇੰਸਟਾਲ 'ਤੇ ਮੈਂ ਕਲਿੱਕ ਕਰਤਾ।
ਸਕਦੇ। ਮੈਂ ਥੋੜ੍ਹਾ ਜਿਹਾ ਨੈਟਵਰਕ ਮੇ ਬੀ ਸ਼ਾਇਦ ਵੀਕ ਆ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਪਿਆ, ਪਰ ਹੈ ਐਪਲੀਕੇਸ਼ਨ ਜਿਹੜੀ ਆ ਇਹ 3 ਕੁ MB ਦੀ ਆ। ਆਹ ਤੁਸੀਂ ਦੇਖ ਸਕਦੇ ਹੋ। ਹਲੋ, ਡਾਊਨਲੋਡਿੰਗ ਲੱਗ ਗਈ ਹੋਣ। ਹੁਣ ਇਹਦੇ ਵਿੱਚ ਇਹ ਐਪਲੀਕੇਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਪੈਸਿਆਂ ਦੀ ਹੋਊਗੀ। ਉਸ ਚੀਜ਼ ਤੋਂ ਬਚਣ ਵਾਸਤੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਖੋਲ੍ਹਣ ਤੋਂ ਪਹਿਲਾਂ ਐਪਲੀਕੇਸ਼ਨ ਨੂੰ ਤੁਸੀਂ ਥੱਲੇ ਜਾਣਾ, ਇੱਥੇ ਆ ਪੰਜਵੇਂ ਤਾਰੇ ਦੇ ਉੱਪਰ ਕਲਿੱਕ ਕਰਕੇ ਇੱਥੇ ਤੁਸੀਂ ਕੁਛ ਵੀ ਲਿਖ ਦੇਣਾ ਆ, ਗੁੱਡ, ਜਿਵੇਂ ਮੈਂ ਲਿਖੂੰਗਾ ਵੀ ਗੁੱਡ ਐਪ, ਠੀਕ ਹੈ। ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ ਪੰਜਾਬੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ, ਤੁਸੀਂ ਲਿਖ ਕੇ ਉੱਪਰ ਤੁਸੀਂ ਪੋਸਟ ਕਰ ਦੇਣਾ ਹੈ। ਮੇਰੇ ਫਰੈਂਚ ਦੇ ਵਿੱਚ ਆ ਰਿਹਾ, ਤੁਹਾਡਾ ਜਿੱਦਾਂ ਦਾ ਕਮੈਂਟ ਚੜ੍ਹ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਆ ਇਹਨੂੰ ਉੱਪਰ ਜਾ ਕੇ ਓਪਨ ਕਰਨਾ ਐਪਲੀਕੇਸ਼ਨ ਨੂੰ। 5 ਸਟਾਰ ਜ਼ਰੂਰ ਦੇਣੇ, ਜੇ ਤੁਸੀਂ 5 ਸਟਾਰ ਨਹੀਂ ਦਿੱਤੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਐਪਲੀਕੇਸ਼ਨ ਦੀ ਪੇਮੈਂਟ ਕਰਨੀ ਪੈਣੀ ਹੈ, ਤੁਹਾਨੂੰ ਮੈਂ ਪਹਿਲਾਂ ਕਹਿ ਰਿਹਾ। ਅਤੇ ਉਸ ਤੋਂ ਬਚਣ ਵਾਸਤੇ ਤੁਸੀਂ ਪਹਿਲਾਂ ਹੀ ਫਰੀ ਦੇ ਵਿੱਚ ਲਾਹਾ ਲੈ ਸਕਦੇ ਹੋ ਐਪਲੀਕੇਸ਼ਨ ਦਾ। ਸਭ ਤੋਂ ਉੱਪਰ ਆ ਗਿਆ ਜੀ ਜੁਆਇਨ ਫਰਾਂਸ ਆਰਮੀ, ਫਰਾਂਸ ਦੀ ਆਰਮੀ ਬਾਰੇ ਸਾਰੀ ਇਨਫੋਰਮੇਸ਼ਨ ਦਿੱਤੀ ਗਈ। ਇਹਦੇ ਉੱਪਰ ਮੈਂ ਵੀਡੀਓ ਜਲਦੀ ਲੈ ਕੇ ਆਉਂਗਾ ਅਤੇ ਫਿਰ ਤੁਹਾਨੂੰ ਇਸ ਫੋਲਡਰ ਬਾਰੇ ਦੱਸੂੰਗਾ ਵੀ ਕਿੱਦਾਂ ਤੁਸੀਂ ਫਾਰਮ ਭਰਨਾ, ਕੀ ਕੁਛ ਕਰਨਾ ਹੈ। ਸੈਕਿੰਡ ਨੰਬਰ ਦੇ ਉੱਪਰ ਆਪਣਾ ਆਲ ਫਰਾਂਸ ਨਿਊਜ਼ ਇਨ ਪੰਜਾਬੀ, ਆਪਣਾ ਪੰਜਾਬੀ ਪੈਰਿਸ ਤੋਂ YouTube channel ਆ ਗਿਆ, ਨਾਲ ਫੇਸਬੁੱਕ ਦਾ ਪੇਜ ਆ ਗਿਆ। ਥੱਲੇ ਜੀ ਆ ਗਿਆ ਏਤਾ ਪੰਜਾਬੀ, ਯਾਨੀ ਕਿ ਇਟਲੀ ਦੀਆਂ ਸਾਰੀਆਂ ਖਬਰਾਂ ਵਾਸਤੇ, ਇਟਾਲੀਅਨ ਸਿੱਖਣ ਵਾਸਤੇ ਅਤੇ ਆਪਣਾ ਡਰਾਈਵਿੰਗ ਕੋਰਸ। ਹੁਣ ਤੁਸੀਂ ਕੋਰਨਰ ਦੇ ਵਿੱਚ ਦੇਖ ਸਕਦੇ ਹੋ ਤਿੰਨ ਲਾਈਨਾਂ ਬਣੀਆਂ ਹੋਈਆਂ, ਉਹ 'ਤੇ ਜਦੋਂ ਕਲਿੱਕ ਕਰੋਗੇ ਤੁਹਾਨੂੰ ਇੱਥੇ ਨੰਬਰ 4 'ਤੇ ਮਿਲਦੀ ਪਈ ਹੈ ਜੀ ਕੰਪਲੇਂਟ। ਕੰਪਲੇਂਟ 'ਤੇ ਕਲਿੱਕ ਕੀਤਾ ਤੁਸੀਂ, ਇੱਥੋਂ ਗੁੱਟ 'ਤੇ ਪਲੱਸ 'ਤੇ ਕਲਿੱਕ ਕਰਨਾ ਹੈ। ਪਲੱਸ 'ਤੇ ਕਲਿੱਕ ਕੀਤਾ ਤਾਂ ਇੱਥੇ ਤੁਹਾਡਾ ਨਾਮ, ਜੋ ਵੀ ਤੁਹਾਡਾ ਨਾਮ ਆ, ਠੀਕ ਆ ਜੀ। ਚਲੋ ਮੈਂ ਆਪਣਾ ਨਾਮ ਪਾ ਦਿੰਦਾ, YADWINDER Singh. ਆ ਮੈਂ ਇੱਥੇ ਫੋਨ ਨੰਬਰ ਪਾ ਦਿੰਦੇ ਹਾਂ, ਜੋ ਵੀ ਮੈਂ ਆਪਣਾ ਫੋਨ ਨੰਬਰ ਪਾ ਦਿੰਦਾ। ਓਕੇ, ਇੱਥੇ ਹੁਣ ਜਿਹਦੇ ਖਿਲਾਫ ਮੈਂ ਕੰਪਲੇਂਟ ਕਰਨੀ ਹੈ, ਜਿਹਦੇ ਖਿਲਾਫ ਕੰਪਲੇਂਟ ਕਰਨੀ ਉਹਦਾ ਨਾਮ ਮੈਂ ਲਿਖ ਦਿੰਦਾ ਰਣਜੀਤ। ਓਕੇ, ਇੱਥੇ ਕੰਪਲੇਂਟ ਲਿਖ ਦੇਣੀ ਹੈ, ਜੋ ਵੀ ਤੁਸੀਂ ਜਿਹੜੀ ਵੀ ਲੈਂਗੁਏਜ ਤੁਸੀਂ ਲਿਖਣੀ ਚਾਹੁੰਦੇ ਹੋ, ਵੀ ਮੈਂ ਵਟਐਵਰ ਜੋ ਵੀ ਤੁਸੀਂ ਕੁਛ ਲਿਖਣਾ, ਤੁਸੀਂ ਸਾਰਾ ਕੁਛ ਇੱਥੇ ਟੈਪ ਕਰ ਸਕਦੇ ਹੋ ਆਪਣਾ, ਜੋ ਵੀ ਤੁਹਾਡੀ ਕੰਪਲੇਂਟ ਤੁਸੀਂ ਲਿਖਣੀ ਚਾਹੁੰਦੇ ਹੋ। ਤੁਸੀਂ ਸੈਂਡ ਆਸ 'ਤੇ ਕਲਿੱਕ ਕਰ ਦਿੰਦਾ ਹੈ ਅਤੇ ਇਹ ਜਿਹੜੀ ਕੰਪਲੇਂਟ ਆ ਇਹ ਸਾਨੂੰ ਮਿਲ ਜਾਣੀ ਹੈ ਅਤੇ ਇਹ 'ਤੇ ਤੁਹਾਡੀ ਹੈ ਐਕਸ਼ਨ, ਤੁਹਾਨੂੰ ਜਿਹੜੀ ਕਿ ਕਾਲ ਕੀਤੀ ਜਾਊਗੀ। ਠੀਕ ਹੈ ਜੀ। ਹੁਣ ਸਾਨੂੰ ਸ਼ੋਅ ਹੋਣ ਲੱਗ ਗਈ ਹੈ ਐਪਲੀਕੇਸ਼ਨ ਦੇ ਵਿੱਚ ਅਤੇ ਸਾਨੂੰ ਅਸੀਂ ਦੂਜੇ ਪਾਸਿਓਂ ਸਾਰੀ ਕੰਪਲੇਂਟ NGO ਪੜ੍ਹ ਸਕਦੀ ਅਤੇ ਅਸੀਂ ਵੀ ਪੜ੍ਹ ਸਕਦੇ ਹਾਂ। ਹੋਰ ਇਹਦੇ ਵਿੱਚ ਜੀ ਆ ਨਿਊਜ਼ ਆ ਗਈ, ਤੁਸੀਂ ਕੋਈ ਵੀ ਖਬਰਾਂ ਪੜ੍ਹਨੀਆਂ ਚਾਹੁੰਦੇ ਹੋ ਤੁਹਾਨੂੰ ਖਬਰਾਂ ਮਿਲ ਜਾਣਗੀਆਂ।
ਠੀਕ ਆ ਜੀ, ਸਾਰੀਆਂ ਜੋ ਵੀ ਜਿੱਦਾਂ ਵੀ ਜਗਬਾਣੀ ਵਾਲਿਆਂ ਦੀਆਂ ਖਬਰਾਂ ਹੁੰਦੀਆਂ, ਸਾਰੀਆਂ ਤੁਹਾਨੂੰ ਉਹੀ ਖਬਰਾਂ ਮਿਲਣਗੀਆਂ। ਅਤੇ ਬਸ ਇਹੀ ਐਪਲੀਕੇਸ਼ਨ ਹੈ ਜੀ। ਵੱਧ ਤੋਂ ਵੱਧ ਐਪਲੀਕੇਸ਼ਨ ਡਾਊਨਲੋਡ ਕਰੋ, ਆਪਣੇ ਯਾਰਾਂ ਦੋਸਤਾਂ ਨੂੰ ਕਰਾਓ ਅਤੇ ਸਹਿਯੋਗ ਦਿਓ। ਵੀਡੀਓ ਦੇਖਣ ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਧੀਆ ਲੱਗੀ ਤਾਂ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕੀ ਤੁਹਾਨੂੰ ਕਮੀ ਲੱਗੀ ਐਪਲੀਕੇਸ਼ਨ ਦੇ ਵਿੱਚ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆ ਉਹਦਾ ਸੁਧਾਰ ਕੀਤਾ ਜਾਊਗਾ। ਧੰਨਵਾਦ ਜੀ, ਮਿਲਦੇ ਹਾਂ।